ਅੱਜ ਦੇ ਯੁੱਗ ਦੀ ਬੜੀ ਅਜੀਬ ਕਹਾਣੀ। ਅੱਜ ਘਰ ਤਾਂ ਬੜੇ ਵੱਡੇ ਵੱਡੇ ਹੋ ਗਏ ਆ, ਪਰ ਪਰਿਵਾਰ ਬੜੇ ਛੋਟੇ ਰਹਿ ਗਏ ਆ। ਪੜ੍ਹਾਈਆਂ ਤਾਂ ਵਧਣ ਲੱਗ ਗਈਆਂ, ਪਰ ਤਮੀਜ਼ ਘਟਣ ਲੱਗ ਗਈ। ਘੜੀਆਂ ਬਹੁਤ ਮਹਿੰਗੀਆਂ ਲਾਉਣ ਦੇ ਸ਼ੌਂਕ ਹੋ ਗਏ ਤੇ ਸਮਾਂ ਬੜਾ ਸਸਤਾ ਹੋ ਗਿਆ। ਸਮੇਂ ਦੀ ਕਦਰ ਭੁੱਲ ਗਈ। ਅੱਜ ਘੜੀ ਹਰ ਕਿਸੇ ਕੋਲ ਆ, ਪਰ ਸਮਾਂ ਕਿਸੇ ਦੇ ਕੋਲ ਵੀ ਨਹੀਂ। ਦਵਾਈ ਤਾਂ ਮਹਿੰਗੀ ਬਹੁਤ ਆ, ਪਰ ਸਿਹਤ ਹੈ ਨਹੀਂ। ਅੱਜ ਲੋਕੀ ਚੰਦ ਉੱਤੇ ਪਹੁੰਚ ਰਹੇ ਆ ਤੇ ਹਰ ਕੋਈ ਚੰਦ ਛੂਹਣ ਦੀਆਂ ਗੱਲਾਂ ਕਰਦਾ ਆ, ਪਰ ਗੁਆਂਢ ਵਿੱਚ ਕੀ ਹੋ ਰਿਹਾ, ਕਿਸੇ ਨੂੰ ਕੋਈ ਖਬਰ ਨਹੀਂ। ਕਮਾਈਆਂ ਬਹੁਤ ਵੱਧ ਗਈਆਂ, ਆਮਦਨਾਂ ਬਹੁਤ ਵੱਧ ਗਈਆਂ, ਪਰ ਸ਼ਾਂਤੀ ਕਿਸੇ ਕੋਲ ਨਹੀਂ, ਸਬਰ ਕਿਸੇ ਕੋਲ ਨਹੀਂ। ਗਿਆਨ ਤੇ ਹਾਸਲ ਕਰਨ ਦੀ ਹੋੜ ਬੜੀ ਲੱਗੀ ਹੋਈ ਆ। ਹਰ ਕੋਈ ਚੰਗਾ ਗਿਆਨ ਪ੍ਰਾਪਤ ਕਰਨਾ ਚਾਹੁੰਦਾ, ਪਰ ਅਕਲ ਇਹਦੀ ਕੋਈ ਭੁੱਖ ਪਿਆਸ ਹੀ ਨਹੀਂ। ਅੱਜ ਗਿਆਨ ਕਈਆਂ ਦੇ ਕੋਲ ਆ, ਪਰ ਬਥੇਰਿਆਂ ਕੋਲ ਅਕਲ ਹੈ ਨਹੀਂ। ਅੱਜ ਸਰੀਰਕ ਸੰਬੰਧ ਤੇ ਬਹੁਤ ਆ, ਪ੍ਰੇਮ ਸੰਬੰਧ ਜਿਹਨੂੰ ਕਹਿੰਦੇ ਆ ਬਥੇਰੇ ਆ, ਪਰ ਸੱਚਾ ਪਿਆਰ ਨਹੀਂ। ਅੱਜ ਫੇਸਬੁੱਕ ਦੇ ਦੋਸਤ ਤਾਂ ਬਹੁਤ ਆ, ਪਰ ਦਿਲ ਦਾ ਦੋਸਤ ਕੋਈ ਨਹੀਂ। ਅੱਜ ਇਨਸਾਨਾਂ ਦੇ ਨਾਲ ਤਾਂ ਗਿਣਤੀ ਅਰਬਾਂ ਖਰਬਾਂ ਦੀ ਹੋ ਗਈ ਦੁਨੀਆ ਦੀ। ਜਨਸੰਖਿਆ ਤੇ ਬੜੀ ਵੱਧ ਗਈ ਆ, ਇਨਸਾਨ ਤਾਂ ਬੜੇ ਵੱਧ ਗਏ, ਪਰ ਇਨਸਾਨੀਅਤ ਘਟਦੀ ਜਾਂਦੀ ਆ। ਅੱਜ ਵਿਗਿਆਨ ਦਾ ਸਤਰ ਤਾਂ ਉੱਚਾ ਹੋ ਗਿਆ, ਪਰ ਇਨਸਾਨ ਦੀ ਭਾਵਨਾ ਦਾ ਸਤਰ ਜ਼ਮੀਨ ਤੋਂ ਵੀ ਹੇਠਾਂ ਚਲਿਆ ਗਿਆ। ਇਹ ਆ ਅੱਜ ਦੇ ਯੁੱਗ ਦੀ ਸੱਚੀ ਕਹਾਣੀ।